ਹੁਣ ਚੱਲ।
ਠੀਕ ਹੈ, ਦੇਖਾਂ ਇੱਧਰ ਦੇਖੀਏ ਮਾੜਾ ਜਿਹਾ।
Spring roll, Momo
ਇਹ ਪਾਜੀ ਵੀ ਆਏ
ਹਾਂਜੀ ਹਾਂ, ਦੇਖ ਲੈ।
ਆਏ ਹਮੇ ਵੀ ਦੇਖ ਲਈਏ, ਮੜਾ ਲੋਕਾਂ ਨੂੰ ਦਿਖਾ ਦਈਏ ਨਾਲੇ।
ਚਲੋ ਆ ਜਾਓ,
ਆਇਓ ਆ ਦੇ ਇੱਥੇ ਸ਼ੁਰੂ ਕਰ ਲੈ ਰਵੀ।
ਇੱਥੇ ਸ਼ੁਰੂ ਕਰ ਲੈ। ਆ ਪਹਿਲਾਂ ਤਾਂ ਬਾਥਰੂਮ ਵਿੱਚ ਦੇਖੋ, ਇਟਾਲੀਅਨ ਟਾਇਲ ਲੱਗੀ ਹੋਈ ਹੈ। ਬਾਥਰੂਮ ਵਿੱਚ ਇਟਾਲੀਅਨ ਟਾਇਲ ਲੱਗੀ ਹੋਈ ਹੈ ਜੀ।
ਆਹ ਦੇਖ ਲਓ, ਪਤੀਲਾ ਕਿੱਥੇ ਪਿਆ ਜੀ ਬਾਥਰੂਮ 'ਚ?
ਇਸੀ ਪਤੀਲੇ ਕੇ ਉਹ ਢੱਕਣ ਉੱਪਰ ਪਾਉਂਦੇ ਆ ਇਹ।
ਇਹਦੇ ਪਤੀਲੇ ਤੇ ਉੱਪਰ ਬਣਨੇ ਆ। ਆਹ ਦੇਖ ਲਓ ਬੰਦਾ,
ਵੈਰੀ ਨਾਈਸ, ਯਹਾਂ ਥਾ ਆਹ ਵੈਰੀ ਗੁੱਡ।
ਆਹ ਦੇਖ ਲਓ।
ਇਹ ਇਹ ਹੈ, ਇਹ ਓਨਰ ਹੈਗੇ ਭਾਈ ਸਾਹਿਬ।
आप सफाई कितनी कर लोगे?
ਨਹੀਂ, ਆਪ ਤਾਂ ਸਾਰੀ ਕਰਨਾ ਹੈ। ਹੱਥ ਪੱਟ ਕੇ ਥੱਲੇ ਦੇ ਵੱਢੂਗਾ।
सारी तोड़ भंन दोबारा कर दोगे?
ਹਰਿਆਣੀ
ਓਨਰ ਸਾਹਿਬ ਨਾਲ ਮਿਲਾ ਲਓ।
ਉਹਨਾਂ ਸਭ ਧਿਆਨ ਰੱਖੋ।
ਉਹ ਤੇਲ ਦਿਖਾਇਓ ਵੀਰੇ। ਦੇਖਾ ਦੇਖਾ ਆ ਤੇਲ ਪਿਆ ਜੀ।
ਆ ਮੋਮੋਸ ਦੇਖੋ ਜੀ, ਵਾਹ ਜੀ ਵਾਹ, ਦੇਖੋ ਕਿਸ ਤਰ੍ਹਾਂ ਢੱਕ ਕੇ ਸਾਫ ਸੁਥਰੇ ਢੰਗ ਰੱਖੇ ਹੋਏ ਨੇ।
ਓ ਮਾਈ ਗੋਡ। ਆਹ ਜਿਹੜੇ ਤੁਸੀਂ ਖਾਣੇ ਆ ਸ਼ਾਮ ਨੂੰ Spring Roll ਬਾਈ ਜੀ, ਸੱਤ ਸੈਕਟਰ ਸੱਤ ਫੇਸ ਮੋਹਾਲੀ, ਸਾਰੇ ਮੋਹਾਲੀ 'ਚ ਹੀ ਜਾਣੇ ਆ ਇੱਥੋਂ।
ਆ ਪੱਤ ਗੋਭੀ ਦੇਖ
ਪੱਤ ਗੋਭੀ ਤਾਂ ਬਾਹਰ ਪਈ ਹੈ।
ਆ ਯਾਰ, ਇੱਧਰ ਦੇਖ ਰਵੀ, ਹਲੇ ਨਾ ਕੁਝ ਵੀ ਨਹੀਂ ਹੈ।
ਮੜੇ ਤੇਲ ਦਿਖਾ ਜਿਹੜਾ ਹੁਣੀ ਬਦਲੇ ਇਹਨਾਂ ਨੇ, ਇਹ ਕਿੰਨਾ ਫਰੈਸ਼ ਹੈ।
ਆ ਇੱਧਰ ਦੇਖ।
ਆਹ ਦੇਖੋ,
ਆਹਾ,
ਇਹ ਫਰੈਸ਼ ਤੇਲ ਜਿਹ 'ਚ ਬਣੇ ਆ। ਆਹ ਪਏ ਆ ਮੱਖੀਆਂ ਮੱਛਰਾਂ 'ਚ।
ਕੁੱਕਰ ਵੀ ਪਿਆ ਥੱਲੇ, ਕੁੱਕਰ ਵੀ ਪਿਆ ਦੇਖੋ, ਕੁੱਕਰ ਮਾ ਵੀ ਤੇਲ ਹੈਗਾ ਦੇਖੋ, ਇਵੇਂ ਬਣ ਰਹੇ ਆ।
ਆਹ ਲਓ, ਇਹ 'ਚ ਬਣ ਰਹੇ ਆ ਬਾਈ।
ਇਹ ਯਾਰ ਮਾਰਨਾ ਨਹੀਂ
ਇਹ ਦੇਖੋ ਸੌਸ ਆ ਪਈ, ਮੱਖੀ ਮੱਛਰ।
ਹਾਏ ਹਾਏ,
ਆਹ ਲਓ, ਐਂ ਇਹ ਆਪ ਗਿਰੇ ਹੋਏ ਆ।
ਮਰੂਗੇ ਪ੍ਰੀਤ, ਇਹ ਲੋਕ ਕਿਤਨਾ ਕਿਆ ਕਰੇ
ਆ ਆ ਪਿਆ ਲੈ Spring Roll.
Role ਹਰ
ਸਾਡੇ ਬੰਦੇ ਜਿਹੜੇ ਆਏ ਦੇਖਣ, ਇਹਨਾਂ ਤਾਂ ਸੌ ਖਾਲੀ ਕਹਿੰਦੇ ਅੱਜ ਤੋਂ ਬਾਅਦ ਤਾਂ ਖਾਂਦੇ ਨਹੀਂ।
ਇੱਧਰ ਵੀ ਪਏ ਆ, ਇੱਧਰ ਵੀ ਪਏ ਆ, ਦੇਖੋ। ਓ ਹੋ ਹੋ, ਆ ਮੰਜੇ ਦੇ ਥੱਲੇ ਵੀ ਹੈ।
ਉਹ ਲੈ, ਆਹ ਦੇਖੋ ਜੀ, ਬੈੱਡ ਦੇ ਨੀਚੇ ਆਹ ਉੱਪਰ ਪਿਆ।
ਓ ਹੋ ਹੋ ਹੋ,
ਆਹ ਲਓ, ਆਹ ਜਿਹੜੇ Spring Roll ਤੁਸੀਂ ਖਾਣੇ ਆ ਬਾਈ ਜੀ।
ਆ ਮੰਜਿਆਂ ਦੇ ਥੱਲੇ ਪਏ ਆ ਜੀ।
ਵਾਹਿਗੁਰੂ।
ਇਹ
ਆਹ ਲਓ,
ਚੂਹੇ ਚੂਹਿਆਂ ਨੇ ਖਾਇਆ ਵਾ।
ਇਹ ਬਣ ਕੇ ਬਾਹਰ ਜਾ ਰਹੇ ਆ, ਜਿਹੜਾ ਤੁਹਾਨੂੰ ਵੀਡੀਓ ਸਟਾਰਟਿੰਗ ਦਿਖਾਇਆ।
ਮਾਈ ਗॉड ਯਾਰ, ਵੈਰੀ
ਓ ਮਾਈ ਗॉड।
ਆ ਜੀ ਮੋਮੋਸ ਖਾਣੇ ਵਾਲੇ ਦੋਸਤੋ, ਆ ਦੇਖ ਲਓ, ਆ ਖਾ ਰਹੇ ਨਵੇਂ।
ਨੇਪਾਲੀ ਫੜੇ ਆ ਜਿਹੜੇ ਕਹਿੰਦੇ ਮੋਮੋਸ ਖਾ ਰਹੇ ਹੋ, Spring Roll ਖਾਣ ਵਾਲੇ। ਕਿਹਾ ਖਾਣੇ ਕਿ ਨਹੀਂ ਆਰਡਰ ਬਾਹਰ ਪੰਜ ਫਰਾਈ ਕਰਕੇ ਨਾ ਆ ਭੇਜਣੇ ਆ ਉਧਰ ਪੰਮੀ ਕਣੀ
ਆਹ ਦੇਖੋ, ਇੱਥੇ ਆ ਟੇਬਲ ਤੇ ਬਣਦਾ ਸਾਰਾ ਸਮਾਨ। ਫਰਿੱਜ, ਆਹ ਫਰਿੱਜ ਹੈ।
ਇੱਥੇ ਹੀ ਆ, ਮਟੌਰ ਵਿੱਚ ਹੀ ਹੈ। ਮੈਂ ਤਾਂ ਖਾ ਦਿਆਂ ਤੈਨੂੰ। ਓ ਹੋ ਹੋ, ਆ ਇੱਧਰ ਵੀ ਆ ਬਾਈ, ਇੱਧਰ ਵੀ ਖਜ਼ਾਨਾ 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 ਖਜ਼ਾਨਾ।
ਓ ਮਾਈ ਗॉड, ਆਹ ਦੇਖੋ ਜੀ ਪਨੀਰ।
ਵਾਹ ਜੀ ਵਾਹ, ਪੂਰੀ ਹੈ ਆ, ਦਰਬਾਰੇ ਕੇ ਘਰ ਵੀ ਲਾ
ਆਹ ਲਓ, ਸਮੈਲ ਮਾਰ ਰਹੀ ਯਾਰ, ਸਮੈਲ ਮਾਰ ਰਹੀ। ਇਹ ਆਹ ਦੇਖੋ, ਐਹੀਂ ਇਹ ਪਏ ਆ ਸੁੱਤੇ,
ਉੱਪਰ ਪਏ ਹੈ।
ਨੀਚੇ ਸਮਾਨ ਪਿਆ ਬਣਾਇਆ ਹੋਇਆ, ਉੱਪਰ ਇਹ ਆਪ ਗਿਰੇ ਹੋਏ ਆ।
ਆ ਗੋਭੀ ਦਿਖਾਓ ਮੜੀ ਜੀ। ਉਹ ਭਾਈ, ਆ ਜਿਹੜੀ ਗੋਭੀ ਅੱਜ ਤੋੜ ਕੇ ਲਏ ਆ, ਉਹ ਦਿਖਾਓ।
ਇਹ ਉਠਾ ਲਓ, ਇਹ ਉਠਾ। ਇਹ ਕੀ ਚੀਜ਼ ਹੈ? ਆਹ ਚਿਕਨ ਹੈ ਜੀ, ਦੇਖੋ
ਆਏ ਹਾਏ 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 ਹਾਏ, ਚਿਕਨ ਵੀ ਹੈਗਾ। ਓਹੋ,
ਬਾਈ, ਇਹ ਸਾਰਾ ਬਣ ਕੇ ਮੋਹਾਲੀ ਜਾਂਦਾ, ਕੱਲੇ ਕੱਲੇ ਸੈਕਟਰਾਂ ਕੇ ਵਿੱਚੋਂ ਜਾਂਦਾ ਜਿੱਥੋਂ ਤੁਸੀਂ ਖਾਂਦੇ ਆ।
ਮੋਹਾਲੀ ਮਟੌਰ ਸੋਹਾਣਾ
ਹੁਣ ਦੇਖ ਲਓ,
ਲੈ ਪੱਟ ਕੇ ਲਏ ਆ। ਦੇਖੋ, ਆ ਦੇਖੋ, ਇਹ ਇਹ ਜੀ ਗੋਭੀ ਦੇਖੀ ਕਿਸੇ ਨੇ ਤਾਜੀ?
ਇਹ ਆਹ ਦੇਖੋ, ਲਓ ਜਿਹੜੀ ਗੋਭੀ ਦਾ ਬਣ।